ਕਿਸੇ ਵੀ ਧਰਮ ਦੇ ਸਰਵਉੱਚ ਸਥਾਨ ਉੱਤੇ ਜੇ ਹਮਲਾ ਹੋਵੇ ਤਾਂ ਤੁਸੀਂ ਆਪ ਸੋਚੋ ਉਸ ਧਰਮ ਦੇ ਲੋਕਾਂ ਉੱਤੇ ਕੀ ਬੀਤਦੀ ਹੋਊ। ਇਹ ਗੱਲ ਸਿੱਖਾਂ ਤੋਂ ਬਿਹਤਰ ਕੌਣ ਜਾਣ ਸਕਦਾ ਹੈ, ਕਿਉਂਕਿ ਸਿੱਖਾਂ ਦੇ ਸਰਵਉੱਚ ਸਥਾਨ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਬਾਰ-ਬਾਰ ਹਮਲੇ ਹੋਏ ਨੇ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਵੀ ਅਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ। ਪਰ ਮੇਰੇ ਵਾਲੀ ਪੀੜ੍ਹੀ ਅਤੇ ਹੁਣ ਵਾਲੀ ਪੀੜ੍ਹੀ ਨੂੰ ਜੂਨ ਚੁਰਾਸੀ ਵਾਲੇ ਹਮਲੇ ਦਾ ਹੀ ਪਤਾ ਹੈ। ਇਤਿਹਾਸ ਅਤੇ ਧਰਮ ਵਿੱਚ ਦਿਲਚਸਪੀ ਰੱਖਣ ਵਾਲੇ ਜਾਣਦੇ ਨੇ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਹਮਲੇ ਹੋਏ ਨੇ। ਇਸੇ ਤਰ੍ਹਾਂ ਦਾ ਇੱਕ ਹਮਲਾ ਅੱਜ ਦੇ ਦਿਨ ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਸ੍ਰੀ ਹਰਿਮੰਦਰ ਸਾਹਿਬ ਉੱਤੇ ਹੋਇਆ ਸੀ। ਇਹ ਦੇਸ਼ ਦੀ ਆਜ਼ਾਦੀ ਤੋਂ ਮਹਿਜ਼ ਅੱਠ ਸਾਲ ਬਾਅਦ ਹੋਇਆ ਪਹਿਲਾ ਹਮਲਾ ਸੀ। ਇਹ ਕਿਸੇ ਵਿਦੇਸ਼ੀ ਸ਼ਾਸਕ ਨੇ ਨਹੀਂ, ਸਗੋਂ ਪੰਜਾਬੀ ਸੂਬੇ ਦੇ ਮੋਰਚੇ ਮੌਕੇ ਦੇਸ਼ ਦੀ ਹੀ ਹਕੂਮਤ ਨੇ ਕੀਤਾ ਸੀ। ਅੱਜ ਇਸ ਹਮਲੇ ਨੂੰ ਪੂਰੇ ਸੱਤਰ ਸਾਲ ਹੋ ਗਏ ਨੇ। ਇਸ ਹਮਲੇ ਅਤੇ ਉੱਨੀ ਸੌ ਚੁਰਾਸੀ ਵਾਲੇ ਹਮਲੇ ਵਿੱਚ ਉਨੱਤੀ ਸਾਲ ਦਾ ਅੰਤਰ ਸੀ। ਉੱਨੀ ਸੌ ਪਚਵੰਜਾ ਵਾਲਾ ਹਮਲਾ ਜਵਾਹਰ ਲਾਲ ਨਹਿਰੂ ਦੇ ਪ੍ਰਧਾਨ ਮੰਤਰੀ ਹੁੰਦਿਆਂ ਹੋਇਆ, ਜਦਕਿ ਉੱਨੀ ਸੌ ਚੁਰਾਸੀ ਵਾਲਾ ਹਮਲਾ ਨਹਿਰੂ ਦੀ ਧੀ ਇੰਦਰਾ gandhi ਦੇ ਪ੍ਰਧਾਨ ਮੰਤਰੀ ਹੋਣ ਸਮੇਂ। ਇਸੇ ਲਈ ਬਹੁਗਿਣਤੀ ਸਿੱਖ ਇਹਨਾਂ ਨੂੰ ਮਾਫ ਨਹੀਂ ਕਰਦੇ। ਇਹ ਵੀ ਸੱਚ ਹੈ ਕਿ ਹਮਲੇ ਕਰਨ ਵਾਲਿਆਂ ਦਾ ਹਸ਼ਰ ਬਹੁਤ ਮਾੜਾ ਹੋਇਆ ਹੈ। ਚੁਰਾਸੀ ਵੇਲੇ ਤਾਂ ਸਰਕਾਰ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕਰਕੇ ਹਮਲਾ ਕਰਨ ਦਾ ਬੇਤੁਕਾ ਬਹਾਨਾ ਦਿੱਤਾ ਸੀ, ਪਰ ਉੱਨੀ ਸੌ ਪਚਵੰਜਾ ਵਾਲੇ ਹਮਲੇ ਵਿੱਚ ਉੱਥੇ ਕੌਣ ਲੁਕਿਆ ਹੋਇਆ ਸੀ ਜਿਸ ਕਰਕੇ ਹਮਲਾ ਹੋਇਆ? ਖੈਰ, ਜੇ ਸ਼ਾਸਕ ਅਤੇ ਸਰਕਾਰਾਂ ਇਹਨਾਂ ਹਮਲਿਆਂ ਲਈ ਜ਼ਿੰਮੇਵਾਰ ਨੇ ਤਾਂ ਕੁਝ ਸਿੱਖ ਅਤੇ ਸਿੱਖ ਆਗੂ ਵੀ ਇੱਕ ਹੋਰ ਵਜ੍ਹਾ ਕਰਕੇ ਕਸੂਰਵਾਰ ਨੇ। ਇਹਨਾਂ ਹਮਲਿਆਂ ਵਿੱਚ ਜਦੋਂ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਭਾਰੀ ਨੁਕਸਾਨ ਪਹੁੰਚਾਇਆ ਗਿਆ ਤਾਂ ਸਿੱਖਾਂ ਨੇ ਇਹ ਸੱਚ ਸੰਭਾਲ ਕੇ ਕਿਉਂ ਨਹੀਂ ਰੱਖਿਆ? ਪਹਿਲੇ ਹਮਲੇ ਤਾਂ ਕਈ ਦਹਾਕੇ ਪਿੱਛੇ ਚਲੇ ਗਏ ਨੇ, ਪਰ ਉੱਨੀ ਸੌ ਚੁਰਾਸੀ ਵਾਲਾ ਵੱਡਾ ਅਤੇ ਢਹਿ ਢੇਰੀ ਕਰਨ ਵਾਲਾ ਹਮਲਾ ਜ਼ਿਆਦਾ ਪੁਰਾਣਾ ਨਹੀਂ। ਹਮਲੇ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਨੂੰ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਹੋਇਆਂ ਦੇਖ ਕੇ ਲੂੰ ਕੰਡੇ ਖੜ੍ਹੇ ਹੁੰਦੇ ਸਨ। ਜਦੋਂ ਵੀ ਇਸ ਹਮਲੇ ਤੋਂ ਬਾਅਦ ਸਿੱਖ ਸੰਗਤਾਂ ਅਤੇ ਹੋਰ ਲੋਕ ਉੱਥੇ ਗਏ ਤਾਂ ਉਹਨਾਂ ਦਾ ਆਪ ਮੁਹਾਰੇ ਰੋਣਾ ਨਿਕਲ ਗਿਆ, ਪਰ ਅਸੀਂ ਇਹ ਸਭ ਕੁਝ ਆਪੇ ਹੀ ਮਿਟਾ ਦਿੱਤਾ। ਵਿਦੇਸ਼ਾਂ ਦੀ ਹੋਰ ਕੰਮਾਂ ਵਿੱਚ ਤਾਂ ਅਸੀਂ ਨਕਲ ਕਰਦੇ ਹਾਂ, ਪਰ ਵਿਦੇਸ਼ਾਂ ਤੋਂ ਇਤਿਹਾਸ ਨੂੰ ਸੰਭਾਲਣਾ ਅਸੀਂ ਨਹੀਂ ਸਿੱਖਿਆ। ਅੱਜ ਹਮਲੇ ਦੀ ਵਰ੍ਹੇਗੰਢ ਮੌਕੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿਹਾੜਾ ਮਨਾਇਆ। ਖੁਦ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਸ ਸੰਬੰਧੀ ਤਸਵੀਰਾਂ ਵਾਲਾ ਇੱਕ ਵੱਡਕਾਰੀ ਕਿਤਾਬਚਾ ਜਾਰੀ ਕੀਤਾ। ਇਸ ਮੌਕੇ ਸੰਗਤਾਂ ਨੂੰ ਤਸਵੀਰਾਂ ਦਿਖਾਉਣ ਦਾ ਉਪਰਾਲਾ ਕੀਤਾ ਗਿਆ ਅਤੇ ਅਗਾਂਹ ਵੀ ਸੰਗਤਾਂ ਹਮਲੇ ਦੀਆਂ ਇਹ ਮੂੰਹ ਬੋਲਦੀਆਂ ਤਸਵੀਰਾਂ ਦੇਖ ਸਕਦੀਆਂ ਨੇ। ਇਹ ਤਸਵੀਰਾਂ ਦੇਖ ਕੇ ਅੱਜ ਵੀ ਜੇ ਰੋਣਾ ਆਉਂਦਾ ਹੈ ਅਤੇ ਰੋਹ ਪੈਦਾ ਹੁੰਦਾ ਹੈ ਤਾਂ ਫਿਰ ਕਿਉਂ ਨਹੀਂ ਹਮਲੇ ਦੇ ਪ੍ਰਭਾਵ ਨੂੰ ਹੂਬਹੂ ਕਾਇਮ ਰੱਖਿਆ ਗਿਆ? ਪ੍ਰਧਾਨ ਧਾਮੀ ਇਹੋ ਤਾਂ ਗੱਲ ਕਹਿ ਰਹੇ ਨੇ। ਉਹ ਤਸਵੀਰਾਂ ਤੇ ਇਹਨਾਂ ਨੂੰ ਖਿੱਚਣ ਵਾਲੇ ਦਾ ਤਾਂ ਜ਼ਿਕਰ ਕਰਦੇ ਨੇ, ਪਰ ਹਮਲੇ ਦੇ ਸਾਰੇ ਨਿਸ਼ਾਨ ਮਿਟਾ ਦੇਣ ਬਾਰੇ ਇੱਕ ਵੀ ਸ਼ਬਦ ਨਹੀਂ ਬੋਲਦੇ। ਕਈ ਲੋਕ ਇਹਨਾਂ ਵਿਚਾਰਾਂ ਨਾਲ ਅਸਹਿਮਤ ਹੋਣਗੇ, ਪਰ ਹਜ਼ਾਰਾਂ ਲੋਕ ਇਸ ਸੋਚ ਦੇ ਧਾਰਨੀ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਨਾਲ ਹੀ ਉਸਾਰੀ ਕੀਤੀ ਜਾ ਸਕਦੀ ਸੀ, ਪਰ ਹਮਲੇ ਨਾਲ ਨੁਕਸਾਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਉਵੇਂ ਹੀ ਅਗਲੀਆਂ ਨਸਲਾਂ ਨੂੰ ਪ੍ਰਤੱਖ ਦਿਖਾਉਣ ਲਈ ਰੱਖਿਆ ਜਾਣਾ ਚਾਹੀਦਾ ਸੀ।
ਅਸੀਂ ਤਾਂ ਸ੍ਰੀ ਦਰਬਾਰ ਸਾਹਿਬ ਉੱਤੇ ਲੱਗੇ ਗੋਲੀਆਂ ਦੇ ਨਿਸ਼ਾਨ ਵੀ ਨਹੀਂ ਛੱਡੇ। ਘੱਟੋ ਘੱਟ ਸ੍ਰੀ akal takht ਸਾਹਿਬ ਨੂੰ ਤਾਂ ਉਸੇ ਹਾਲਤ ਵਿੱਚ ਰੱਖਿਆ ਜਾ ਸਕਦਾ ਸੀ। ਇਹ ਸਭ ਕੁਝ ਇੱਕ ਸਾਜ਼ਿਸ਼ ਤਹਿਤ ਹੋਇਆ, ਜਿਸ ਵਿੱਚ ਸਿੱਖ ਆਗੂ ਵੀ ਫਸ ਗਏ। ਸਰਕਾਰਾਂ ਨੇ ਆਪਣੀ ਨਾ ਭੁੱਲਣਯੋਗ ਅਤੇ ਨਾ ਬਖਸ਼ਣਯੋਗ ਕਾਰਵਾਈ ਦੇ ਨਿਸ਼ਾਨ ਮਿਟਾਉਣ ਲਈ ਇੱਕ ਯੋਜਨਾ ਤਹਿਤ ਅਜਿਹਾ ਕੀਤਾ। ਕਾਰ ਸੇਵਾ ਦੇ ਨਾਂ ਉੱਤੇ ਸ੍ਰੀ akal takht ਸਾਹਿਬ ਤੋਂ ਬੰਬਾਂ ਗੋਲੀਆਂ ਦੇ ਨਾਂ ਹੀ ਨਹੀਂ ਮਿਟਾਏ, ਸਗੋਂ ਇਤਿਹਾਸ ਵੀ ਮਿਟਾ ਕੇ ਰੱਖ ਦਿੱਤਾ। ਇਸ ਵਿੱਚ ਸੂਬਾ ਸਰਕਾਰ ਦੀ ਭੂਮਿਕਾ ਵੀ ਰਹੀ ਅਤੇ ਕਈ ਸਿੱਖ ਆਗੂਆਂ ਦੀ ਚੁੱਪ ਵੀ ਸਾਜ਼ਿਸ਼ੀ ਰਹੀ। shiromani akali ਦਲ ਪੰਥ ਅਤੇ ਪੰਥ ਹਿਤੈਸ਼ੀ ਹੋਣ ਦਾ ਦਮ ਭਰਦਾ ਹੈ, ਪਰ ਮੁੱਖ ਮੰਤਰੀ ਰਹੇ parkash ਸਿੰਘ badal ਨੇ ਅਜਿਹਾ ਕਿਉਂ ਹੋਣ ਦਿੱਤਾ? ਕੀ ਉਹਨਾਂ ਦੀ ਅੰਦਰ ਖਾਤੇ ਕੇਂਦਰ ਸਰਕਾਰ ਨਾਲ ਇਸ ਮੁੱਦੇ ਉੱਤੇ ਸਹਿਮਤੀ ਸੀ? ਹੁਣ ਹਰ ਵਰ੍ਹੇਗੰਢ ਮੌਕੇ ਲੋਕਾਂ ਨੂੰ ਆਹ ਫੋਟੋਆਂ ਦਿਖਾ ਕੇ ਦੱਸਿਆ ਜਾਏਗਾ, ਜਦਕਿ ਹਮਲੇ ਤੋਂ ਬਾਅਦ ਸਭ ਕੁਝ ਉਸੇ ਤਰ੍ਹਾਂ ਰੱਖਣ ਨਾਲ ਸਭ ਕੁਝ ਪ੍ਰਤੱਖ ਦਿਸਣਾ ਸੀ। ਇੱਕ ਚੀਜ਼ ਸਾਨੂੰ ਫੋਟੋ ਜ਼ਰੀਏ ਦਿਸਦੀ ਹੈ ਅਤੇ ਦੂਜੀ ਪ੍ਰਤੱਖ, ਇਸ ਵਿੱਚ ਅੰਤਰ ਤੁਸੀਂ ਆਪ ਸਮਝ ਸਕਦੇ ਹੋ। ਇਸ ਉੱਨੀ ਸੌ ਪਚਵੰਜਾ ਵਾਲੇ ਹਮਲੇ ਦੀ ਵਰ੍ਹੇਗੰਢ ਮੌਕੇ ਸ਼੍ਰੀ akal takht ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਇਤਿਹਾਸ ਸਾਂਝਾ ਕਰਨ ਦੇ ਨਾਲ ਹੋਰ ਵੀ ਕੰਮ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਇੱਥੇ ਉਹਨਾਂ ਦੀਆਂ ਕੰਮ ਦੀਆਂ ਗੱਲਾਂ ਵਿੱਚੋਂ ਕੁਝ ਅੰਸ਼ ਦਿਖਾਵਾਂਗੇ, ਪਰ ਪਹਿਲਾਂ shiromani ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਦੇਖੋ, ਜਿਹੜੇ ਫੋਟੋਆਂ ਵਾਲੀ ਵੱਡ ਆਕਾਰ ਕਿਤਾਬ ਜਾਰੀ ਕਰਨ ਮੌਕੇ ਬੋਲ ਰਹੇ ਸਨ।
ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ, ਜਿੱਥੇ ਵੱਡਾ ਘੱਲੂਘਾਰਾ ਤੇ ਛੋਟਾ ਘੱਲੂਘਾਰਾ ਇਤਿਹਾਸ 'ਚ ਜ਼ਿਕਰ ਆਉਂਦਾ, ਉੱਥੇ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਵੀ ਇੱਕ ਇਤਿਹਾਸਕ ਤੌਰ 'ਤੇ ਤੇ ਸਿੱਖਾਂ ਲਈ ਬਹੁਤ ਵੱਡਾ ਦੁੱਖ ਦਾ ਕੇਂਦਰ ਆ, ਕਿਉਂਕਿ ਉਦੋਂ ਕਰਫਿਊ ਲੱਗਣ ਕਰਕੇ ਸਾਰੇ ਪੰਜਾਬ ਦੇ ਵਿੱਚ ਲੋਕਾਂ ਦੀ ਆਮਦ ਬੰਦ ਹੋ ਗਈ ਸੀ। ਬਾਅਦ ਵੀ ਕਈ ਚਿਰ ਕਈ ਦਿਨ ਜਿਹੜਾ ਇੱਥੇ ਕ- ਕਰਫਿਊ ਲਾ ਛੱਡਿਆ, ਪਰ ਸਾਡੇ ਇੱਕ ਫੋਟੋਗ੍ਰਾਫਰ ਸਰਦਾਰ ਸਤਪਾਲ ਸਿੰਘ ਦਾਨਿਸ਼, ਉਹਨੇ ਬੜੀ ਮਿਹਨਤ ਦੇ ਨਾਲ ਆ ਜਿਹੜੀ ਘੱਲੂਘਾਰਾ ਉੱਨੀ ਸੌ ਚੁਰਾਸੀ, ਇਹ ਇੱਕ ਅਸੀਂ ਵੱਡਾ ਕਿਤਾਬਚਾ ਬਣਾ ਕੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ 'ਚ, ਸਿੱਖ ਰਿਸਰਚ ਬੋਰਡ ਦੇ ਵਿੱਚ ਤੇ ਇੱਕ ਇਨਫੋਰਮੇਸ਼ਨ ਸੈਂਟਰ ਦੇ ਵਿੱਚ, ਇਹ ਤਿੰਨ ਕੇਂਦਰ ਸਥਾਪਿਤ ਕੀਤੇ ਗਏ ਆ। ਤੇ ਜਿਹੜੇ ਇਹਦੇ ਤੇ ਤੁਸੀਂ ਨਿਗਾਹ ਮਾਰਦੇ ਆ ਤੇ ਇੱਕਦਮ ਬੰਦੇ ਦੀ ਜਿਹੜੀ ਆ ਉਹ ਸੁਰਤੀ ਬਿਰਤੀ ਗੁਰੂ ਚਰਨਾਂ ਚਲ ਜਾਂਦੀ ਹੈ, ਸੱਚਮੁੱਚ ਹੰਝੂ ਨਿਕਲਦੇ ਆ ਕਿ ਕਿਵੇਂ ਬੇਕਸੂਰਿਆਂ ਦੀਆਂ ਲਾਸ਼ਾਂ ਉਬਲੀਆਂ ਆ, ਲੂਹੀਆਂ ਆ, ਕਈਆਂ ਦੇ ਵਿਚਾਰਿਆਂ ਦੇ ਸੰਸਕਾਰ ਵੀ ਇੱਥੇ ਹੋ ਗਏ। ਉਹ ਹੱਡੀਆਂ ਦਿਖਾਲਦੇ ਸਿੱਖ ਕਿਵੇਂ ਇਹਨਾਂ ਨੇ ਸਾਰੇ ਦਾ ਸਾਰਾ ਸਮੁੱਚੇ ਤੌਰ ਤੇ ਢਹਿ ਢੇਰੀ ਕੀਤਾ ਉਸ ਵੇਲੇ ਦੀ congress ਸਰਕਾਰ ਨੇ। ਇਹ ਵੱਡੇ ਇੱਕ ਕਿਤਾਬਚੇ ਦੇ ਰੂਪ ਦੇ ਵਿੱਚ ਉਸ ਵੇਲੇ ਦੀਆਂ ਫੋਟੋ ਗਰਾ ਫੋਟੋ ਜਿਹੜੀਆਂ ਉਹ ਉਹਨਾਂ ਦੇ ਦ੍ਰਿਸ਼ ਦਰਸਾਉਂਦਾ ਆ। ਤੇ ਇਹ ਹੈ ਵੀ ਬਹੁਤ ਜ਼ਰੂਰੀ, ਕਿਉਂਕਿ ਕਈ ਵਾਰੀ ਆਪਾਂ ਪਿਛੋਕੜ ਆਪਣਾ ਭੁੱਲ ਜਾਂਦੇ ਹਾਂ। ਜਿੱਥੇ ਦੋਏ ਘੱਲੂਘਾਰਿਆਂ ਦੀਆਂ ਯਾਦਾਂ ਸਥਾਪਿਤ ਹੋਈਆਂ, ਉੱਥੇ ਇਹ ਘੱਲੂਘਾਰਾ ਭਾਵੇਂ ਸ੍ਰੀ akal takht ਸਾਹਿਬ ਦੀ ਬਿਲਡਿੰਗ ਮੁੜ ਖਾਲਸਾ ਪੰਥ ਨੇ ਤਮੀਰ ਕਰ ਲਈ। ਇਸੇ ਤਰ੍ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਉਦੋਂ ਜ਼ਖਮ ਦਿੱਤੇ ਸੀ, ਉਹ ਵੀ ਸਤ ਖਾਲਸੇ ਨੇ ਜਿਹੜੇ ਆ ਉਹ ਵੀ ਭਰ ਲਏ। ਪਰ ਜਿਹੜੇ ਸਿੱਖਾਂ ਦੇ ਮਨਾਂ ਦੇ ਅੰਦਰ ਜ਼ਖਮ ਆ, ਉਹ ਕਦੇ ਵੀ ਨਹੀਂ ਭਰੇ ਜਾਂਦੇ। ਸੋ ਅੱਜ ਇਹ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਇਹ ਇੱਥੇ ਸਥਾਪਿਤ ਕਰਕੇ ਸੈਰਾਮੋਨੀਅਲ ਤੌਰ ਦੇ ਉੱਤੇ ਅੱਜ ਇੰਸਟਾਲ ਕੀਤੀ ਆ, ਤਾਂ ਕਿ ਜਿਹੜੇ ਸਿੱਖ ਇੱਥੇ ਆਵੇ, ਚਾਹੇ ਦਰਬਾਰ ਸਾਹਿਬ ਦੇ ਵਿੱਚ ਆਪਣੇ ਇਨਫੋਰਮੇਸ਼ਨ ਸੈਂਟਰ 'ਚ ਆਵੇ, ਚਾਹੇ shiromani ਕਮੇਟੀ ਦੇ ਦਫ਼ਤਰ ਆਵੇ, ਤੇ ਉਹ ਕੌਮੀ ਪੀੜਾ, ਉਹ ਮਾਨਸਿਕ ਪੀੜਾ ਉੱਨੀ ਸੌ ਚੁਰਾਸੀ ਦੀ, ਉਹਨੂੰ ਵੀ, ਉਸ ਦਰਦ ਨੂੰ ਵੀ ਮਹਿਸੂਸ ਕਰੇ। ਸੋ ਮੈਂ ਸਤਪਾਲ ਜੀ ਦਾਨਿਸ਼ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀਆਂ ਦੁਰਲੱਭ ਇਹ ਜਿਹੜੀਆਂ ਫੋਟੋ ਹੈਗੀਆਂ ਕੇਂਦਰਿਤ ਕੀਤੀਆਂ।
ਹੁਣ ਸ਼੍ਰੀ akal takht ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਸੁਣੋ।
ਅੱਜ ਚਾਰ ਜੁਲਾਈ ਦੋ ਹਜ਼ਾਰ ਪੱਚੀ ਇੱਕ ਅਹਿਮ ਮਹੱਤਵਪੂਰਨ ਦਿਹਾੜਾ ਹੈ ਔਰ ਭਾਰਤੀ ਇਤਿਹਾਸ ਦੇ ਵਿੱਚ ਸਿੱਖ ਪੰਥ ਦੇ ਮੁਤਾਬਕ ਚਾਰ ਜੁਲਾਈ ਦਾ ਜਿਹੜਾ ਦਿਨ ਹੈ, ਇਹ ਵੀ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਗਿਆ, ਕਿਉਂਕਿ ਇਸ ਦਿਨ ਉੱਨੀ ਸੌ ਪਚਵੰਜਾ ਦੇ ਵਿੱਚ, ਜਿਹਨੂੰ ਅਸੀਂ ਆਜ਼ਾਦ ਭਾਰਤ ਕਹਿੰਦੇ ਹਾਂ, ਔਰ ਇਸ ਆਜ਼ਾਦ ਭਾਰਤ ਦੇ ਵਿੱਚ ਮੁਗਲਾਂ ਤੋਂ ਬਾਅਦ ਪਹਿਲੀ ਵਾਰ ਪੁਲਿਸ ਫੋਰਸਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਜੀ ਦੇ ਉੱਤੇ ਹਮਲਾ ਕੀਤਾ। ਸਿਤਮਗਿਰੀ ਹੈ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਮੁਲਕ ਆਜ਼ਾਦ ਹੁੰਦਾ ਹੈ, ਅੱਠ ਸਾਲਾਂ ਬਾਅਦ ਹਿੰਦੁਸਤਾਨ ਦੇ ਹੁਕਮਰਾਨ ਜੋ ਉਸ ਵਕਤ ਰਾਜ ਕਰ ਰਹੇ ਸੀ, ਪੰਡਤ ਜਵਾਹਰ ਲਾਲ ਨਹਿਰੂ, ਉਹਦੇ ਰਾਜ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਉੱਤੇ ਚਾਰ ਜੁਲਾਈ ਨੂੰ ਪੁਲਿਸ ਵੱਲੋਂ ਧਾਵਾ ਬੋਲਿਆ ਜਾਂਦਾ ਹੈ। ਔਰ ਇਸ ਹਮਲੇ ਦੇ ਵਿੱਚ ਮਾਨਯੋਗ ਸਿੰਘ ਸਾਹਿਬ ਗਿਆਨੀ ਭੁਪਿੰਦਰ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਮਾਨਯੋਗ ਸਿੰਘ ਸਾਹਿਬ ਗਿਆਨੀ ਅਛਰ ਸਿੰਘ ਜੀ, ਜਥੇਦਾਰ ਸ੍ਰੀ akal takht ਸਾਹਿਬ, ਇਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਫੋਰਸ ਵੜਦੀ ਹੈ ਔਰ ਇਹਨਾਂ ਨੂੰ ਜ਼ਬਰੀ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਜਾਂਦਾ ਹੈ, ਇਹਨਾਂ ਦੇ ਪਰਿਵਾਰਾਂ ਨੂੰ ਜਲੀਲ ਕੀਤਾ ਜਾਂਦਾ ਹੈ।
ਗਿਆਨੀ ਚੇਤ ਸਿੰਘ ਜੀ, ਜੋ ਬਾਅਦ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਜਥੇਦਾਰ ਸ੍ਰੀ akal takht ਸਾਹਿਬ ਜੀ ਵੀ ਬਣੇ, ਉਹਨਾਂ ਦੇ ਘਰ ਦੇ ਵਿੱਚ ਵੀ ਜਿਹੜਾ ਹੈ ਪੁਲਿਸ ਫੋਰਸ ਦਾਖਲ ਹੁੰਦੀ ਹੈ ਤੇ ਉਹਨਾਂ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ। ਇੱਥੇ ਬਸ ਨਹੀਂ ਬਲਕਿ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸੰਗਤਾਂ, ਜਿਨ੍ਹਾਂ ਦਾ ਇਕੱਠ ਬਹੁਤ ਵੱਡੀ ਤਾਦਾਦ ਵਿੱਚ ਹੋਇਆ ਹੈ, ਧਾਰਾ ਇੱਕ ਸੌ ਚੁਤਾਲੀ ਲਾ ਕੇ ਉਹਨਾਂ ਸੰਗਤਾਂ ਦੇ ਉੱਤੇ ਟੀਅਰ ਗੈਸ ਦੇ ਗੋਲੇ ਤੇ ਲਾਠੀ ਚਾਰਜ ਜਿਹੜਾ ਉਹ ਕੀਤਾ ਜਾਂਦਾ ਹੈ। ਕਾਰਨ ਕੀ ਸੀ? ਉੱਨੀ ਸੌ ਸੰਤਾਲੀ ਤੋਂ ਪਹਿਲਾਂ ਭਾਰਤੀ ਲੀਡਰਾਂ ਨੇ ਕੁਝ ਵਾਅਦੇ ਕੀਤੇ ਸਿੱਖਾਂ ਨਾਲ ਕਿ ਤੁਸੀਂ ਸਾਡਾ ਸਹਿਯੋਗ ਕਰੋ, ਔਰ ਸਹਿਯੋਗ ਕੀਤਾ, ਬਹੁਤ ਕੁਰਬਾਨੀਆਂ ਦਿੱਤੀਆਂ ਕਿ ਜਦੋਂ ਮੁਲਕ ਆਜ਼ਾਦ ਹੋ ਜਾਏਗਾ, ਅੰਗਰੇਜ਼ ਇੱਥੋਂ ਚਲੇ ਜਾਣਗੇ, ਤੁਹਾਨੂੰ ਇੱਕ ਐਸਾ ਖਿੱਤਾ ਦਿੱਤਾ ਜਾਏਗਾ ਜਿੱਥੇ ਪੰਜਾਬੀ ਬੋਲਣ ਵਾਲਿਆਂ ਦੇ ਹੱਕ ਹਕੂਕ ਕਾਇਮ ਰਹਿਣਗੇ। ਉੱਨੀ ਸੌ ਸੰਤਾਲੀ ਦੇ ਵਿੱਚ ਮੁਲਕ ਦੀ ਵੰਡ ਹੋ ਗਈ, ਪੰਜਾਬ ਦੇ ਦੋ ਟੁਕੜੇ ਹੋ ਗਏ, ਸਿੱਖਾਂ ਦਾ ਵੱਡੇ ਪੱਧਰ ਦੇ ਉੱਤੇ ਉਜਾੜਾ ਹੋਇਆ, ਘਰ ਘਾਟ ਜ਼ਮੀਨਾਂ ਜਾਇਦਾਦਾਂ ਤਾਂ ਗਵਾ ਕੇ ਆਏ ਆਏ, ਬਲਕਿ ਆਪਣੇ ਧਾਰਮਿਕ ਅਸਥਾਨ ਪਾਕਿਸਤਾਨ ਵਿੱਚ ਰਹਿ ਗਏ, ਉਹਨਾਂ ਤੋਂ ਵਿਛੋੜਾ ਹੋ ਗਿਆ। ਤੇ ਭਾਰਤੀ ਲੀਡਰਾਂ ਨੂੰ ਕਿਹਾ ਕਿ ਸਾਨੂੰ ਪੰਜਾਬੀ ਸੂਬਾ ਦਿਓ, ਤੁਸੀਂ ਬੋਲੀਆਂ ਦੇ ਆਧਾਰ ਦੇ ਉੱਤੇ ਬਾਕੀ ਭਾਰਤ ਦੇ ਵਿੱਚ ਸੂਬੇ ਬਣਾ ਰਹੇ ਹੋ, ਸਾਨੂੰ ਵੀ ਜਿਹੜਾ ਹੈ ਉਹ ਪੰਜਾਬੀ ਬੋਲਦੇ ਲੋਕਾਂ ਦਾ ਇੱਕ ਵੱਖਰਾ ਜਿਹੜਾ ਹੈ ਉਹ ਸੂਬਾ ਚਾਹੀਦਾ ਜਿੱਥੇ ਸਿੱਖਾਂ ਦੇ, ਪੰਜਾਬੀਆਂ ਦੇ ਹੱਕ ਹਕੂਕ ਸੁਰੱਖਿਅਤ ਰਹਿਣ। ਤੇ ਭਾਰਤ ਦੀ ਉਸ ਵੇਲੇ ਦੀ ਸਰਕਾਰ ਤੇ ਖਾਸ ਤੌਰ ਤੇ ਪੰਡਤ ਜਵਾਹਰ ਲਾਲ ਨਹਿਰੂ ਨੇ ਮਾਸਟਰ ਤਾਰਾ ਸਿੰਘ ਵਰਗੇ ਜਿਹੜੇ ਕੌਮ ਦੇ ਲੀਡਰ ਸਨ ਉਹਨਾਂ ਤੇ ਦੋਸ਼ ਲਾਇਆ ਕਿ ਵੱਖਰਾ ਮੁਲਕ ਮੰਗ ਰਹੇ ਨੇ। ਸਿੱਖ ਪੰਜਾਬੀ ਸੂਬਾ ਸੂਬਾ ਮੰਗ ਰਹੇ ਸੀ ਤੇ ਪੰਡਤ ਜਵਾਹਰ ਲਾਲ ਨਹਿਰੂ ਕਹਿੰਦਾ ਕਿ ਇਹ ਸਿੱਖ ਸੂਬਾ ਮੰਗਦੇ ਨੇ। ਐਡਾ ਦਗਾ, ਐਡਾ ਧੋਖਾ, ਵਾਅਦਿਆਂ ਤੋਂ ਮੁੱਕਰ ਗਏ। ਛੇ ਅਪ੍ਰੈਲ ਉੱਨੀ ਸੌ ਪਚਵੰਜਾ ਨੂੰ ਉਸ ਵੇਲੇ ਦੇ ਪੰਜਾਬ ਦੇ ਮੁੱਖ ਮੰਤਰੀ ਭੀਮ ਸੈਨ ਸੱਚਰ ਨੇ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਤੇ ਪਾਬੰਦੀ ਲਾ ਦਿੱਤੀ। ਜਿਵੇਂ ਅੰਗਰੇਜ਼ਾਂ ਨੇ ਇਨਕਲਾਬ ਜਿੰਦਾਬਾਦ ਕਹਿਣ ਦੇ ਉੱਤੇ ਪਾਬੰਦੀ ਲਾਈ ਸੀ, ਬਿਲਕੁਲ ਉਸੇ ਤਰਜ਼ ਦੇ ਉੱਤੇ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਤੇ ਜਿਹੜੀ ਆ ਉਹ ਪਾਬੰਦੀ ਲਾ ਦਿੱਤੀ। ਮਾਸਟਰ ਤਾਰਾ ਸਿੰਘ ਜੀ ਨੇ ਮੰਗਾਰਿਆ ਪੰਜਾਬ ਸਰਕਾਰ ਨੂੰ ਤੇ ਅਲਟੀਮੇਟਮ ਦਿੱਤਾ ਕਿ ਜੇ ਤੇਈ ਜੁਲਾਈ ਤੱਕ, ਮਾਫ ਕਰਨਾ ਤੇਈ ਅਪ੍ਰੈਲ ਤੱਕ ਇਸ ਪਾਬੰਦੀ ਨੂੰ ਨਾ ਖੋਲ੍ਹਿਆ ਗਿਆ ਤੇ ਅਸੀਂ ਦਸ ਮਈ ਨੂੰ ਜਿਹੜਾ ਹੈ ਉਹ ਮੋਰਚਾ ਸ਼ੁਰੂ ਕਰਾਂਗੇ। ਪਰ ਭੀਮ ਸੈਨ ਸੱਚਰ ਪੰਡਤ ਜਵਾਹਰ ਲਾਲ ਨਹਿਰੂ ਦਾ ਹੱਥ ਠੋਕਾ ਸੀ, ਉਹਨੇ ਮਾਸਟਰ ਤਾਰਾ ਸਿੰਘ ਜੀ ਦੀਆਂ ਗੱਲਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਕੀਤਾ। ਦਸ ਮਈ ਨੂੰ ਮਾਸਟਰ ਤਾਰਾ ਸਿੰਘ ਜੀ ਨੇ ਸ੍ਰੀ akal takht ਸਾਹਿਬ ਤੋਂ ਪੰਜਾਬੀ ਸੂਬੇ ਦੇ ਮੋਰਚੇ ਦਾ ਐਲਾਨ ਕਰ ਦਿੱਤਾ। ਗ੍ਰਿਫਤਾਰੀਆਂ ਹੋਣ ਲੱਗੀਆਂ, ਔਰ ਆਪ ਜੀ ਨੂੰ ਇਹ ਜਾਣਕਾਰੀ ਹੋਵੇ ਕਿ ਆਜ਼ਾਦ ਭਾਰਤ ਦੇ ਵਿੱਚ ਪਹਿਲੀ ਸਿਆਸੀ ਗ੍ਰਿਫਤਾਰੀ ਜਿਹੜੀ ਹੋਈ ਹੈ ਉਹ ਮਾਸਟਰ ਤਾਰਾ ਸਿੰਘ ਜੀ ਦੀ ਹੋਈ ਹੈ। ਪਹਿਲੀ ਸਿਆਸੀ ਗ੍ਰਿਫਤਾਰੀ ਮਾਸਟਰ ਤਾਰਾ ਸਿੰਘ ਜੀ ਨੇ ਸ੍ਰੀ akal takht ਸਾਹਿਬ ਤੋਂ ਅਰਦਾਸ ਕਰਕੇ ਮੋਰਚੇ ਦੀ ਸ਼ੁਰੂਆਤ ਕੀਤੀ। ਗ੍ਰਿਫਤਾਰੀਆਂ ਹੋਣ ਲੱਗੀਆਂ। ਅੱਠ ਹਜ਼ਾਰ ਇੱਕ ਸੌ ਚੌਂਹਠ ਦੇ ਕਰੀਬ ਸਿੱਖਾਂ ਨੂੰ ਜਿਹੜਾ ਸੀ ਗ੍ਰਿਫਤਾਰੀ ਦੇ ਦਿੱਤੀ। ਤੀਹ ਜੂਨ ਤੱਕ ਅੱਠ ਹਜ਼ਾਰ ਇੱਕ ਸੌ ਚੌਂਹਠ ਸਿੱਖ ਜੇਲ੍ਹਾਂ ਦੇ ਵਿੱਚ ਚਲੇ ਗਏ। ਪਰ ਨਾ ਪੰਡਤ ਜਵਾਹਰ ਲਾਲ ਨਹਿਰੂ ਦੇ ਕੰਨਾਂ ਦੇ ਉੱਤੇ ਜੂੰ ਸਰਕੀ ਤੇ ਨਾ ਹੀ ਭੀਮ ਸੈਨ ਸੱਚਰ ਦੇ ਕੰਨਾਂ ਦੇ ਉੱਤੇ ਜੂੰ ਸਰਕੀ। ਮੋਰਚਾ ਭਖਣ ਲੱਗਿਆ। ਸਿੱਖਾਂ ਨੇ ਐਲਾਨ ਕੀਤਾ, ਮਾਸਟਰ ਤਾਰਾ ਸਿੰਘ ਜੀ ਨੇ, ਕਿ ਮੋਰਚੇ ਦੇ ਵਿੱਚ ਉਹ ਗ੍ਰਿਫਤਾਰੀਆਂ ਦੇਣਗੇ ਜਿਹੜੇ ਅੰਮ੍ਰਿਤਧਾਰੀ ਹੋਣਗੇ। ਔਰ ਹੈਰਾਨੀ ਦੀ ਗੱਲ ਕਿ ਸਿੱਖ ਨੌਜਵਾਨਾਂ ਨੇ ਗ੍ਰਿਫਤਾਰੀਆਂ ਦੇਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਖੰਡੇ ਬਾਟੇ ਦੀ ਪਾਹੁਲ ਛਕਣੀ ਸ਼ੁਰੂ ਕਰ ਦਿੱਤੀ। ਇਹ ਜਜ਼ਬਾ ਸੀ ਉਸ ਵੇਲੇ ਕੌਮ ਦੇ ਅੰਦਰ, ਲੀਡਰਾਂ ਦੇ ਉੱਤੇ ਇਤਫਾਕ ਸੀ ਕੌਮ ਦੇ ਅੰਦਰ, ਔਰ ਲੀਡਰ ਵੀ ਕੌਮ ਦੇ ਨਾਲ ਮਿਲ ਕੇ ਚੱਲਦੇ ਸਨ। ਤਿੰਨ ਤੇ ਚਾਰ ਜੁਲਾਈ ਦੀ ਰਾਤ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਮੰਜੀ ਸਾਹਿਬ, ਦੀਵਾਨ ਹਾਲ ਜਿੱਥੇ ਸੁਸ਼ੋਭਿਤ ਹੈ, ਲੰਗਰ ਹਾਲ, ਗੁਰਦੁਆਰਾ ਕੌਲਸਰ ਸਾਹਿਬ, ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ, ਇਹਨਾਂ ਸਾਰੇ ਸਥਾਨਾਂ ਦੇ ਉੱਤੇ ਅਸ਼ਵਨੀ ਅਸ਼ਵਨੀ ਕੁਮਾਰ ਮਹਾਸ਼ਾ ਭਾਰੀ ਪੁਲਿਸ ਫੋਰਸ ਲੈ ਕੇ ਜਿਹੜਾ ਸੀ ਉਹ ਦਾਖਲ ਹੋਇਆ। ਗੋਲੇ ਚੱਲੇ ਅਥਰੂ ਗੈਸ ਦੇ, ਲਾਠੀ ਚਾਰਜ ਕੀਤਾ, ਇਸਤਰੀਆਂ, ਬੱਚਿਆਂ, ਬਜ਼ੁਰਗਾਂ ਤੱਕ ਨੂੰ ਵੀ ਜਿਹੜਾ ਬਖਸ਼ਿਆ ਨਹੀਂ ਗਿਆ। ਔਰ ਇਹਨਾਂ ਨੇ ਸਿੱਖਾਂ ਦੇ ਪਾਸੋਂ ਹਥਿਆਰ ਜਮ੍ਹਾਂ ਕਰਵਾ ਲਏ ਜਿਹੜੇ ਸਿੱਖਾਂ ਕੋਲ ਲਾਇਸੈਂਸੀ ਹਥਿਆਰ ਸੀ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਾਇਸੈਂਸੀ ਹਥਿਆਰ ਵੀ ਜਮ੍ਹਾਂ ਹੋ ਗਏ। ਚੌਵੀ ਦੇ ਕਰੀਬ ਲਾਇਸੈਂਸੀ ਹਥਿਆਰ ਜਿਹੜੇ ਉਹ ਜਮ੍ਹਾਂ ਹੋਏ। ਔਰ ਇਹ ਕਹਿਰ ਜਿਹੜਾ ਸੀ ਤਿੰਨ ਤੇ ਚਾਰ ਜੁਲਾਈ ਦੀ ਰਾਤ ਨੂੰ ਹੀ ਨਹੀਂ ਵਰਤਿਆ, ਬਲਕਿ ਚਾਰ ਪੰਜ ਦਿਨ ਇਹ ਕਹਿਰ ਜਿਹੜਾ ਹੈ ਉੱਥੇ ਵਰਤਦਾ ਰਿਹਾ। ਚਾਰ ਦਿਨ ਪੰਜ ਦਿਨ ਪੁਲਿਸ ਜਿਹੜੀ ਹੈ ਉੱਥੇ ਸਿੱਖਾਂ ਨੂੰ ਪਰਕਰਮਾ ਦੇ ਵਿੱਚ ਮੰਜੀ ਸਾਹਿਬ ਜਿੱਥੇ ਵੀ ਸਿੱਖ ਮਿਲਦਾ ਸੀ ਡਾਂਗਾਂ ਦੇ ਨਾਲ ਧੂ ਧੂ ਕੇ ਕੁੱਟਦੀ ਪਿੱਟਦੀ ਰਹੀ। ਲੰਗਰ ਬੰਦ ਕਰ ਦਿੱਤੇ ਗਏ, ਕੜਾਹ ਪ੍ਰਸ਼ਾਦ ਦੀ ਦੇਗ ਲੈਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ। ਇਸ ਤਰ੍ਹਾਂ ਦੇ ਘਿਨਾਉਣੇ ਜਿਹੜੀ ਹੈ ਕਾਰਨਾਮੇ ਉਸ ਵੇਲੇ ਦੀ ਇੰਡੀਆ ਗਵਰਨਮੈਂਟ ਨੇ ਜਿਹੜੇ ਹੈ congress ਦੀ ਅਗਵਾਈ ਦੇ ਵਿੱਚ ਜਿਹੜੀ ਚੱਲ ਰਹੀ ਸੀ, congress ਪਾਰਟੀ ਵੱਲੋਂ ਜਿਹੜੀ ਚਲਾਈ ਜਾ ਰਹੀ ਸੀ, ਉਸ ਵੱਲੋਂ ਕੀਤੇ ਗਏ। ਇਹ ਸਿੱਖਾਂ ਦੇ ਹਿਰਦਿਆਂ ਦੇ ਉੱਤੇ ਉਕਰੇ ਡੂੰਘੇ ਜ਼ਖਮ ਨੇ ਜਿਨ੍ਹਾਂ ਨੂੰ ਸਿੱਖ ਕਦੇ ਭੁਲਾ ਨਹੀਂ ਸਕਦਾ।